ਤੁਸੀਂ ਖੁਦ ਦੇਖ ਸਕਦੇ ਹੋ, ਪੁੱਤਾਂ ਵਾਂਗੂ ਪਾਲੀ ਫਸਲ ਹੈ ਤੇ ਇਹਦੇ ਹਾਲਾਤ ਦੇਖੋ, ਵਿੱਚ ਵਿੱਚ ਧੋੜੀਆਂ ਬਚ ਗਈਆਂ ਵਾ, ਪਰ ਜੇ ਦੇਖਿਆ ਜਾਵੇ ਵੱ- ਦੂਰ ਤੱਕ ਜੇ ਨਿਗਾਹ ਮਾਰੀ ਜਾਵੇ, ਮੈਂ ਤਸਵੀਰਾਂ ਦਿਖਾਵਾਂਗਾ ਤੇ ਤਕਰੀਬਨ ਚਾਰ ਸੌ ਕਿੱਲੇ ਦੇ ਵਿੱਚ ਬਚਿਆ ਹੀ ਕੁੱਖ ਨਹੀਂ ਆ।
ਬੇਲਰ ਮਸ਼ੀਨ ਸੀਗੀ, ਸੁਪਰ ਸੀਡਰ ਸੀਗਾ, ਇੱਕ ਰੈਕ ਸੀਗਾ ਔਰ ਇੱਕ ਟਰਾਲਾ ਸੀਗਾ ਜਿਹੜਾ ਲੋਡ ਹੋਇਆ ਸੀਗਾ, ਉਹ ਸੜ ਕੇ ਸੁਆਹ ਹੋ ਗਿਆ ਜੀ, ਵਿੱਚ ਹੀ ਮੱਚ ਗਿਆ ਜੀ ਸਾਰਾ।
ਹੂੰ। ਅੱਛਾ, ਸਾਰਾ ਵਿੱਚ ਹੀ ਉਹਦੇ ਕਿਵੇਂ ਦੇ ਹਾਲਾਤ ਸੀ ਉਹ?
ਫਾਇਰ ਬ੍ਰਿਗੇਡ ਦਾ ਰੋਲ ਇਹ ਦੇਖ ਲਓ ਕਿ ਆਹ ਦੇਖੋ, ਮਾੜਾ ਜਿਹਾ ਕੈਮਰਾਮੈਨ ਨੂੰ ਕਹੂੰਗਾ ਕਿ ਇਸ ਪਾਸੇ ਨੂੰ ਕੈਮਰਾ ਮਾਰੇ ਕਿ ਇਹ ਪਰਾਲੀ ਦੇ ਜਿਹੜੇ ਢੇਰ ਨੂੰ ਅਜੇ ਵੀ ਅੱਗ ਲੱਗੀ ਆ ਤੇ ਇੱਥੇ ਜਿਹੜੀ ਕੋਈ ਵੀ ਉਹ ਆਪਣਾ ਫਾਇਰ ਬ੍ਰਿਗੇਡ ਜਿਹੜੀ ਇੱਥੇ ਮੌਕੇ ਤੇ ਮੌਜੂਦ ਨਹੀਂ ਆ, ਜਿਹਦੇ ਨਾਲ ਕਿਹਾ ਕਿ ਸੜਕ ਦੇ ਪਾਰ ਫਿਰ ਕ- ਫਸਲ ਖੜੀ ਆ ਤੇ ਉਹ ਇੱਥੋਂ ਮਤਲਬ ਕਿ ਹਵਾ ਬਹੁਤ ਜ਼ਿਆਦਾ ਤੇਜ਼ ਚੱਲਣ ਦੀ ਕਿ ਅੱਗ ਉੱਡ ਕੇ ਜਿਹੜੀ ਪਾਰ ਜਾ ਕੇ ਫਿਰ ਫਸਲ ਦਾ ਨੁਕਸਾਨ ਕਰ ਸਕਦੀ ਆ, ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂਗਾ।
ਹੂੰ। ਹੂੰ। ਹੂੰ।
ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਇੱਥੇ ਪਹੁੰਚੇ ਸੀਗੇ, ਉਹਨਾਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਲਾਇਆ ਸੀ, ਪਰ ਉਹਨਾਂ ਦਾ ਉਹਨਾਂ ਨੂੰ ਅੱਗੋਂ ਫੋਨ ਤੇ ਰਿਸਪੌਂਸ ਕੋਈ ਵਧੀਆ ਨਹੀਂ ਸੀ ਮਿਲਿਆ ਹੈਗਾ।
ਹੂੰ। ਹਾਲਾਤ ਕੀ ਸੀ, ਕਿੰਨੇ ਕੁ ਵਜੇ ਅੱਗ ਲੱਗੀ ਤੇ ਕੀ ਕਾਰਨ ਰਹੇ?
ਇਹ ਤਕਰੀਬਨ ਇੱਕੀ ਤਰੀਕ ਨੂੰ ਕੋਈ ਇੱਕ ਵੱਜ ਕੇ ਚਾਲੀ ਪੰਤਾਲੀ ਮਿੰਟ ਤੇ ਅੱਗ ਲੱਗੀ ਸੀਗੀ ਔਰ ਤਾਰਾਂ ਤੋਂ ਜਿਹੜੀ ਆ ਇਹ ਅੱਗ ਲੱਗਣ ਦਾ ਕਾਰਨ ਬਣਿਆ।
ਹੂੰ।
ਉਹਦੇ ਜੈਂਪਰ ਢਿੱਲੇ ਹੋਣ ਕਰਕੇ ਉੱਥੋਂ ਸ਼ਾਰਟ ਸਰਕਟ ਹੋਇਆ ਵਾ।
ਪਰ ਬਿਜਲੀ ਤਾਂ ਬੰਦ ਹੁੰਦੀ ਆ ਜਿਹੜੀ ਦਿਨਾਂ ਦੀ,
ਇੰਡਸਟਰੀ ਦੀ ਜਿਹੜੀ ਬਿਜਲੀ ਬਿਜਲੀ ਸੀਗੀ ਉਹ ਚੱਲ ਰਹੀ ਸੀਗੀ, ਸੈਲਰ ਲੱਗੇ ਆ ਜੀ, ਉਹ ਚੱਲ ਰਹੇ ਸੀਗੇ, ਉਹਦੀ ਵਜ੍ਹਾ ਕਰਕੇ ਇਹ ਅੱਗ ਲੱਗੀ ਆ।
ਇੰਡਸਟਰੀ ਇੱਥੇ ਕਿਹੜੀ ਲੱਗੀ? ਹੂੰ। ਹੂੰ।
ਔਰ ਹਵਾ ਹਵਾ ਦੀ ਜਿਹੜੀ ਆ ਰਫ਼ਤਾਰ ਤੇਜ਼ ਹੋਣ ਕਰਕੇ ਅੱਗ ਜਿਹੜੀ ਆ ਉਹ ਦਸ ਪੰਦਰਾਂ ਮਿੰਟ ਦੇ ਵਿੱਚ ਹੀ ਇਹ ਸਾਰਾ ਨੁਕਸਾਨ ਜਿਹੜਾ ਵਾ ਉਹ ਕਰਕੇ ਜਾਈ।
ਕਿੰਨੇ ਤਕਰੀਬਨ ਕਿੰਨੇ ਐਗਜ਼ੈਕਟ ਕਿੰਨੇ ਏਕੜ ਜ਼ਮੀਨ ਸੀ ਤੁਹਾਡੀ ਖੁਦ ਦੀ?
ਇਹ ਜਿਹੜੀ ਖੁਦ ਦੀ ਸਾਡੀ ਸੀਗੀ ਬਾਰਾਂ ਕਿੱਲੇ ਔਰ ਪੰਜ ਕਿੱਲੇ ਸੀਗੀ ਉਹ ਤਾਇਆ ਜੀ ਦਾ ਬੇਟਾ ਸੀ ਉਹਦੀ ਸੀਗੀ, ਔਰ ਸਤਾਰਾਂ ਅਠਾਰਾਂ ਕਿੱਲੇ ਸੀ।
ਹੂੰ, ਸਤਾਰਾਂ ਅਠਾਰਾਂ ਕਿੱਲੇ।
ਕੁਛ ਇਹ ਪਰਾਲੀ ਦਾ ਡੈਂਪ ਸੀਗਾ ਕੋਈ ਸੌ ਡੇਢ ਸੌ ਟਨ ਦਾ, ਔਰ ਬੇਲਰ ਮਸ਼ੀਨ ਸੀਗੀ, ਸੁਪਰ ਸੀਡਰ ਸੀਗਾ, ਇੱਕ ਰੈਕ ਸੀਗਾ ਔਰ ਇੱਕ ਟਰਾਲਾ ਸੀਗਾ ਜਿਹੜਾ ਲੋਡ ਹੋਇਆ ਸੀਗਾ, ਉਹ ਸੜ ਕੇ ਸੁਆਹ ਹੋ ਗਿਆ ਜੀ, ਵਿੱਚ ਹੀ ਮੱਚ ਗਿਆ ਜੀ ਸਾਰਾ।
ਹੂੰ। ਹੂੰ। ਅੱਛਾ, ਸਾਰਾ ਵਿੱਚ ਹੀ ਉਹਦੇ ਕਿਵੇਂ ਦੇ ਹਾਲਾਤ ਸੀ ਉਹ ਮਨ ਨੂੰ ਫਿਰ?
ਵੇਖੋ ਜੀ, ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਵਾ, ਇੱਕ ਵਾਰੀ ਜਦੋਂ ਉਹ ਸਾਹਮਣੇ ਮੱਚਦੀ ਦੇਖੀ ਆ ਤੇ ਜੋ ਹਾਲਾਤ ਉਹ ਤਾਂ ਸਾਰੇ ਕਿਸਾਨ ਹੀ ਸਮਝ ਸਕਦਾ ਇਹਨੂੰ ਕਿ ਕੀ ਹਾਲਾਤ ਹੁੰਦੇ ਨੇ ਮਨ ਦੇ, ਤੇ ਚੀਜ਼ ਨਾਲ ਤੇ ਕਾਫੀ ਦੁੱਖ ਲੱਗਦਾ ਜੀ।
ਹੂੰ।
ਚਲੋ ਬਾਕੀ ਜੇ ਪਰਮਾਤਮਾ ਨੇ ਇਹ ਨੁਕਸਾਨ ਹੋਇਆ ਵਾ ਤੇ ਚਲੋ ਉਹ ਪੂ ਘਾਟਾ ਵੀ ਜਿਹੜਾ ਪੂਰਾ ਉਹ ਪਰਮਾਤਮਾ ਹੀ ਕਰੇਗਾ, ਤੇ ਮਨ ਨੂੰ ਹੌਸਲਾ ਦੇ ਕੇ ਚਲੋ ਅਸੀਂ ਅੱਗੇ ਫਿਰ ਅਸੀਂ ਇਸੇ ਕੰਮ ਨੂੰ।
ਹੂੰ। ਕਿਉਂਕਿ ਛੇ ਮਹੀਨੇ ਆਪਾਂ ਵੇਟ ਕਰਦੇ ਹਾਂ ਕਿਸਾਨ ਵੀ ਜਿਹੜੀ ਫਸਲ ਆਊਗੀ, ਕਈ ਤਰੀਕੇ ਦੇ ਅ, ਆਪਾਂ ਦੇਣਦਾਰੀਆਂ ਹੁੰਦੀਆਂ ਜਾਂ ਕਈ ਚੀਜ਼ਾਂ ਅੱਗੇ ਭਵਿੱਖ ਦੀਆਂ ਸੋਚਾਂ ਹੁੰਦੀਆਂ ਪੂਰੀਆਂ ਕਰਨੀਆਂ ਹੁੰਦੀਆਂ। ਹੁਣ ਜਦੋਂ ਪਤਾ ਲੱਗ ਵੀ ਇਹ ਸਾਰਾ ਸਾਰਾ ਸੜ ਕੇ ਮੱਚ ਕੇ ਸੁਆਹ ਹੋ ਗਿਆ, ਕਿਵੇਂ ਉਹ ਚੀਜ਼ਾਂ?
ਚਲੋ ਜੀ, ਜ਼ਿਮੀਂਦਾਰ 'ਤੇ ਨਿਰਭਰ ਜਿਹੜਾ ਉਹ ਖੇਤੀ 'ਤੇ ਹੀ ਹੁੰਦਾ, ਉਹਦੀਆਂ ਸਾਰੀਆਂ ਆਸਾਂ ਉਮੀਦਾਂ ਜਿਹੜੀਆਂ ਉਹ ਖੇਤੀ 'ਤੇ ਹੀ ਹੁੰਦੀਆਂ ਨੇ।
ਚਲੋ ਜੇ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਕਿ ਜੇ ਹੁਣ ਇਹ ਨੁਕਸਾਨ ਹੋ ਗਿਆ ਵਾ, ਚਲੋ ਉਹਦੀ ਭਰਪਾਈ ਵੀ ਜਿਹੜੀ ਉਹ ਪਰਮਾਤਮਾ ਹੀ ਕਰੇਗਾ।
ਸਰਕਾਰ ਪੱਖੋਂ ਕੋਈ ਅ, ਹਾਮੀ ਆਈ ਹੋਵੇ, ਕੋਈ ਮਿਲ ਕੇ ਗਿਆ ਹੋਵੇ?
ਸਰਕਾਰ ਪੱਖੋਂ ਸਾਨੂੰ ਕੋਈ ਇਸ ਅਜੇ ਤੱਕ ਜਿਹੜੀ ਉਹ ਹਾਮੀ ਨਹੀਂ ਮਿਲੀ ਹੈਗੀ, ਪਰ ਅਸੀਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਜਿਸ ਵੀ ਕਿਸੇ ਜ਼ਿਮੀਂਦਾਰ ਦਾ ਇਹ ਨੁਕਸਾਨ ਕਣਕ ਦਾ ਹੋਇਆ ਵਾ, ਉਹਦੀ ਜਿਹੜੀ ਮਾਲੀ ਸਹਾਇਤਾ ਕਰਕੇ ਉਹਨੂੰ ਫਿਰ ਆਪਣੇ ਤੋਂ ਨੁਕਸਾਨ ਜਿਹੜਾ ਅਗਲੀ ਫਸਲ ਵੱਲ ਉਹਨੂੰ ਮਤਲਬ ਕਿ।
ਹੂੰ ਹੂੰ ਤੁਹਾਡੇ ਲੋਕਲ ਵਿਧਾਇਕ ਜਿਹੜੇ ਉਹ ਮਿਲੇ ਤੁਹਾਨੂੰ ਜਾਂ?
ਹਾਂਜੀ, ਆਏ ਸੀਗੇ ਆਮ ਆਦਮੀ ਪਾਰਟੀ ਤੋਂ ਗੁਰਦੀਪ ਰੰਧਾਵਾ ਜਿਹੜੇ, ਉਹ ਸਾਡੇ ਕੋਲ ਇੱਥੇ ਜਦੋਂ ਅੱਗ ਲੱਗੀ ਸੀ ਮੌਕੇ 'ਤੇ ਉਹ ਹੋ ਕੇ ਗਏ ਸੀਗੇ ਔਰ ਉਹਨਾਂ ਨੇ ਵਿਸ਼ਵਾਸ ਵੀ ਦਿੱਤਾ ਸੀਗਾ, ਪਰ ਹੋਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਉਹ ਸਾਡੇ ਕੋਲ ਨਹੀਂ ਕਿਸੇ ਨੇ ਵੀ ਪਹੁੰਚ ਕੀਤੀ।
ਹੂੰ ਹੂੰ ਤੇ ਅ- ਅ- ਜਦੋਂ ਇੰਨੇ ਕਿੱਲਿਆਂ ਨੂੰ ਅੱਗ ਲੱਗੀ ਸੀ ਤੇ ਅ, ਜਿਹੜੀ ਫਾਇਰ ਬ੍ਰਿਗੇਡ ਆ ਉਹ ਕਿੰਨੇ ਕੁ ਸਮੇਂ 'ਚ ਪਹੁੰਚ ਗਈ? ਕੀ ਉਹਨਾਂ ਦਾ ਜਿਹੜਾ ਰੋਲ, ਕਿਵੇਂ ਦਾ ਰੋਲ ਸੀਗਾ?
ਫਾਇਰ ਬ੍ਰਿਗੇਡ ਜਿਹੜੀ ਹੈ ਤਕਰੀਬਨ ਦੋ ਘੰਟੇ ਲੇਟ ਪਹੁੰਚੀ ਹੈ ਜੀ। ਫਾਇਰ ਬ੍ਰਿਗੇਡ ਦਾ ਰੋਲ ਇਹ ਦੇਖ ਲਓ ਕਿ ਆਹ ਦੇਖੋ, ਮਾੜਾ ਜਿਹਾ ਕੈਮਰਾਮੈਨ ਨੂੰ ਕਹੂੰਗਾ ਕਿ ਇਸ ਪਾਸੇ ਨੂੰ ਕੈਮਰਾ ਮਾਰੇ ਕਿ ਇਹ ਪਰਾਲੀ ਦੇ ਜਿਹੜੇ ਢੇਰ ਨੂੰ ਅਜੇ ਵੀ ਅੱਗ ਲੱਗੀ ਆ ਅਤੇ ਇੱਥੇ ਜਿਹੜੀ ਕੋਈ ਵੀ ਉਹ ਆਪਣਾ ਫਾਇਰ ਬ੍ਰਿਗੇਡ ਜਿਹੜੀ ਇੱਥੇ ਮੌਕੇ 'ਤੇ ਮੌਜੂਦ ਨਹੀਂ ਆ, ਜਿਹਦੇ ਨਾਲ ਕਿਹਾ ਕਿ ਸੜਕ ਦੇ ਪਾਰ ਫਿਰ ਕ ਫਸਲ ਖੜ੍ਹੀ ਆ ਅਤੇ ਉਹ ਇੱਥੋਂ ਮਤਲਬ ਕਿ ਹਵਾ ਬਹੁਤ ਜ਼ਿਆਦਾ ਤੇਜ਼ ਚੱਲਣ ਦੀ ਕਿ ਅੱਗ ਉੱਡ ਕੇ ਜਿਹੜੀ ਪਾਰ ਜਾ ਕੇ ਫਿਰ ਫਸਲ ਦਾ ਨੁਕਸਾਨ ਕਰ ਸਕਦੀ ਆ, ਪਰ ਉਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ ਗਾ।
ਹੂੰ ਹੂੰ ਹੂੰ
ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਇੱਥੇ ਪਹੁੰਚੇ ਸੀਗੇ, ਉਹਨਾਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਲਾਇਆ ਸੀ, ਪਰ ਉਹਨਾਂ ਦਾ ਉਹਨਾਂ ਨੂੰ ਅੱਗੋਂ ਫੋਨ 'ਤੇ ਰਿਸਪੋਂਸ ਕੋਈ ਵਧੀਆ ਨਹੀਂ ਸੀ ਮਿਲਿਆ ਹੈਗਾ।
ਹੂੰ ਇਹ ਪਰਾਲੀਆਂ ਤੇ ਜਦੋਂ ਅੱਗ ਲੱਗਦੀ ਉਦੋਂ ਤੇ ਪ੍ਰਸ਼ਾਸਨ ਤੇ ਝੱਟ ਫਾਇਰ ਬ੍ਰਿਗੇਡ ਪਹੁੰਚ ਜਾਂਦੀ।
ਮੈਂ ਆਖਿਆ ਜੀ ਉਦੋਂ ਫਾਇਰ ਬ੍ਰਿਗੇਡ ਜਿਹੜੀ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਹੀ ਇੱਥੇ ਪਹੁੰਚ ਜਾਂਦੀ ਆ, ਪਰ ਜਦੋਂ ਇਹ ਕਣਕ ਨੂੰ ਹੁਣ ਅੱਗ ਲੱਗੀ ਆ, ਹੁਣ ਜਿਹੜੀ ਉਹ ਦੋ ਘੰਟੇ ਲੇਟ ਜਿਹੜੀ ਪਹੁੰਚੀ ਆ। ਜੇ ਕਿਤੇ ਮੌਕੇ 'ਤੇ ਪਹੁੰਚ ਜਾਂਦੀ ਸ਼ਾਇਦ ਇਹ ਇੰਨਾ ਨੁਕਸ ਵੱਡਾ ਨੁਕਸਾਨ ਜਿਹੜਾ ਸੀ ਉਹ ਨਹੀਂ ਸੀ ਹੋਣਾ।
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ?
ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਆਈਆਂ, ਪਰ ਆਈਆਂ ਉਦੋਂ ਜਦੋਂ ਅੱਗ 'ਤੇ ਕਾਬੂ ਪਾ ਲਿਆ ਸੀਗਾ।
ਅੱਛਾ, ਪਿੰਡ ਨੇ ਖੁਦ ਆਪਣੇ ਲੈਵਲ
ਹਾਂਜੀ, ਆਪ ਅੱਗ 'ਤੇ ਕਾਬੂ ਪਾ ਲਿਆ ਸੀ, ਹਾਂਜੀ, ਜ਼ਿਮੀਂਦਾਰ ਨੇ ਪਾ ਲਿਆ।
ਤੇ ਅ, ਤਕਰੀਬਨ ਕਿ- ਕਿੰਨੇ ਕੁ ਲੱਖ ਦਾ ਨੁਕਸਾਨ ਤੁਸੀਂ ਲੈ ਕੇ ਚੱਲ ਰਹੇ ਹੋ?
ਤਕਰੀਬਨ ਕੋਈ ਪੈਂਤੀ ਤੋਂ ਚਾਲੀ ਲੱਖ ਦਾ ਨੁਕਸਾਨ ਤਾਂ ਹੋ ਹੀ ਗਿਆ ਜੀ।
ਸਾਰੇ ਰਕਬੇ ਦਾ?
ਨਹੀਂ, ਸਾਰੇ ਰਕਬੇ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਮੇਰਾ ਖੁਦ ਦਾ ਹੀ ਹੈ
ਤੁਹਾ- ਤੁਹਾਡਾ ਪੈਂਤੀ ਚਾਲੀ ਲੱਖ ਰੁਪਏ ਜਿਹੜਾ ਨੁਕਸਾਨ ਹੈ ਉਹ ਤੁਸੀਂ ਕਰ ਸਮਝੋ ਕਰਜ਼ੇ ਦਾ ਲੱਗ ਗਿਆ ਕਿ ਤੀਹ ਚਾਲੀ ਲੱਖ।
ਨੁਕਸਾਨ। ਹਾਂਜੀ, ਕਰਜ਼ੇ ਦਾ ਲੱਗ ਗਿਆ ਜੀ, ਬਿਲਕੁਲ ਜੀ।
ਕਿਵੇਂ ਹੁਣ ਪ੍ਰਸ਼ਾਸਨ ਤੋਂ ਕੀ ਕੀ ਮੰਗ ਰੱਖਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਹਾਂ ਕਿ ਚਲੋ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਕੇ ਅਤੇ ਸਾਰੇ ਜ਼ਿਮੀਂਦਾਰ ਜਿਨ੍ਹਾਂ ਦੀ ਵੀ ਕਣਕ ਸੜੀ ਆ ਉਹਨਾਂ ਨੂੰ ਮਾਲੀ ਸਹਾਇਤਾ ਜਿਹੜੀ ਉਹ ਦਿੱਤੀ।
ਹੂੰ। ਇਹ ਜਿਹੜੀ ਕਣਕ ਖੜੀ ਆ, ਮੈਂ ਕੁਝ ਤਸਵੀਰਾਂ ਜ਼ਰੂਰ ਕੈਮਰਾਮੈਨ ਵੀਰ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ। ਇਹ ਤੁਸੀਂ ਖੁਦ ਦੇਖ ਸਕਦੇ ਹੋ, ਪੁੱਤਾਂ ਵਾਂਗੂ ਪਾਲੀ ਫਸਲ ਆ ਤੇ ਇਹਦੇ ਹਾਲਾਤ ਦੇਖੋ, ਵਿੱਚ ਵਿੱਚ ਧੋੜੀਆਂ ਬਚ ਗਈਆਂ ਵਾ, ਪਰ ਜੇ ਦੇਖਿਆ ਜਾਵੇ ਵੱ- ਦੂਰ ਤੱਕ ਜੇ ਨਿਗਾਹ ਮਾਰੀ ਜਾਵੇ, ਮੈਂ ਤਸਵੀਰਾਂ ਦਿਖਾਵਾਂਗਾ ਤੇ ਤਕਰੀਬਨ ਚਾਰ ਸੌ ਕਿੱਲੇ ਦੇ ਵਿੱਚ ਬਚਿਆ ਹੀ ਕੁੱਖ ਨਹੀਂ ਆ ਧੋੜੀਆਂ ਨੂੰ ਛੱਡ ਕੇ। ਤੇ ਉਹ ਜ਼ਿਮੀਦਾਰ ਦੇ ਹਾਲਾਤ, ਇਹ ਇੱਕ ਇੱਕ ਜ਼ਿਮੀਦਾਰ ਦੀ ਕਹਾਣੀ ਨਹੀਂ ਆ, ਇਹ ਚਾਰ ਸੌ ਕਿੱਲੇ ਜਿਹਨੇ ਜਿਹੜੇ ਜ਼ਿਮੀਦਾਰ ਦੀ ਫਸਲ ਸੜ ਕੇ ਸੁਆਹ ਹੋ ਗਈ ਆ। ਨਲਾਇਕੀ ਕਿਸੇ ਦੀ ਵੀ ਹੋਵੇ, ਗਲਤੀ ਕਿਸੇ ਦੀ ਵੀ ਹੋਵੇ, ਪਰ ਇਸ ਵਾਰ ਜਿਹੜਾ ਝਟਕਾ ਲੱਗਿਆ, ਜਿਹੜਾ ਪਰੇਸ਼ਾਨੀ ਕਿਸਾਨ ਝੱਲ ਰਿਹਾ, ਸ਼ਾਇਦ ਉਹਦਾ ਜਵਾਬ ਕਿਸੇ ਕੋਲ ਵੀ ਨਹੀਂ ਆ। ਸੋ ਅ, ਤਕਰੀਬਨ ਤਕਰੀਬਨ ਪੈਂਤੀ ਚਾਲੀ ਲੱਖ ਰੁਪਇਆ ਇੱਕ ਕਿਸਾਨ ਦਾ ਸੜ ਕੇ ਸੁਆਹ ਹੋ ਗਿਆ। ਤਾਂ ਕਿਸਾਨ ਉੱਠੂਗਾ ਕਦੋਂ? ਅਗਲੇ ਆਉਣ ਵਾਲੇ ਕਿੰਨੇ ਸਾਲਾਂ 'ਚ ਇਹ ਭਰਪਾਈ ਜਿਹੜੀ ਆ ਉਹ ਹੋਵੇਗੀ, ਇਹ ਸ਼ਾਇਦ ਕਿਸੇ ਕੋਲ ਵੀ ਜਵਾਬ ਨਾ ਹੋਵੇ। ਤੇ ਬਾਈ ਅ, ਇੰਨੇ ਇੰਨੀ ਜੰਮੀ ਜਦੋਂ ਅੱਗ ਲੱਗੀ ਸੀਗੀ ਤੇ ਤਕਰੀਬਨ ਤਕਰੀਬਨ ਤੁਸੀਂ ਨਾਲ ਦੇ ਨਾਲ ਹੀ ਕਾਲ ਕਰਤੀ ਸੀ ਫਾਇਰ ਬ੍ਰਿਗੇਡ ਵਾਲਿਆਂ ਨੂੰ?
ਸਿਰਫ ਪੰਜ ਮਿੰਟ ਦੇ ਲੇਟ ਜਿਹੜੀ ਸੀਗੀ ਉਹ ਪੰਜ, ਜਦੋਂ ਅੱਗ ਲੱਗੀ ਪੰਜ ਮਿੰਟ ਦੇ ਵਿੱਚ ਵਿੱਚ ਹੀ ਉੱਥੇ ਜਿਹੜਾ ਮੌਕੇ 'ਤੇ ਸਾਡਾ ਜ਼ਿਮੀਂਦਾਰ ਭਰਾ ਸੀਗਾ, ਉਹਨੇ ਪੰਜ ਮਿੰਟ ਦੇ ਵਿੱਚ ਹੀ ਕਾਲ ਜਿਹੜੀ ਫਾਇਰ ਬ੍ਰਿਗੇਡ ਨੂੰ ਕਰਤੀ ਸੀਗੀ। ਅਸੀਂ ਮੋਬਾਇਲ ਤੋਂ ਆਪ ਹੁਣ ਖੁਦ ਟਾਈਮ ਦੇਖਿਆ, ਜਿਹਦੇ ਤੋਂ ਦੋ ਘੰਟੇ ਲੇਟ ਜਿਹੜੀ ਫਾਇਰ ਬ੍ਰਿਗੇਡ ਇੱਥੇ ਪਹੁੰਚੀ ਸੀਗੀ।
ਬਹੁਤ ਜ਼ਿਆਦਾ ਬ- ਕਹਿ ਸਕਦੇ ਹਾਂ ਕਿ ਅ, ਕਿਸਾਨਾਂ ਦੀਆਂ ਜਿਹੜੀਆਂ ਵਾ ਉਹ ਫਸਲਾਂ ਮੱਚ ਰਹੀਆਂ ਸੀ, ਕਿਸਾਨਾਂ ਦਾ ਸੋਨਾ ਸੜ ਕੇ ਸੁਆਹ ਹੋ ਰਿਹਾ ਸੀ, ਪਰ ਕਿਤੇ ਨਾ ਕਿਤੇ ਅ, ਦੇਰੀ ਦੇ ਕਾਰਨ ਐਡਾ ਵੱਡਾ ਹਾਦਸਾ ਹੋ ਜਾਂਦਾ। ਹਾਦਸਾ ਵੀ ਕਾਹਦਾ, ਕਿਸਾਨਾਂ ਦੀਆਂ ਉਮੀਦਾਂ ਜਿਹੜੀਆਂ ਵਾ ਉਹ ਮਿੱਟੀ 'ਚ ਮਿਲ ਗਈਆਂ, ਕਿਉਂਕਿ ਬਹੁਤ ਸਾਰੇ ਖਰਚੇ ਕੀਤੇ ਹੁੰਦੇ ਆ ਰੇਹਾਂ ਤੇ, ਸਪਰੇਹਾਂ ਤੇ, ਭਵਿੱਖ ਦੀਆਂ ਸੋਚਾਂ ਹੁੰਦੀਆਂ ਵਾ, ਆਉਣ ਵਾਲੇ ਸਮੇਂ ਦੀਆਂ ਸੋਚਾਂ ਹੁੰਦੀਆਂ ਵਾ, ਪਰ ਜੇ ਪੈਂਤੀ ਚਾਲੀ ਲੱਖ ਰੁਪਏ ਦਾ ਇੱਕ ਨੁਕਸਾਨ ਦਾ ਨੁਕਸਾਨ ਆ ਤੇ ਇਹ ਚਾਰ ਸੌ ਕਿੱਲੇ ਦੇ ਜਿਹੜੇ ਟੱਕ ਦਾ ਨੁਕਸਾਨ ਹੋਇਆ, ਕਿੰਨੇ ਕਿਸਾਨ ਜਿਹੜੇ ਆ ਉਹ ਪ੍ਰਭਾਵਿਤ ਹੋਣਗੇ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਸੋ ਗੱਲਬਾਤ ਜਾਰੀ ਆ, ਕੁਝ ਹੋਰ ਕਿਸਾਨ ਆ ਉੱਥੇ ਅ, ਜਿਨ੍ਹਾਂ ਦੀ ਇਹ ਜਿਹੜੀ ਅ, ਕਣਕ ਆ ਜਾਂ ਕਹਿ ਸਕਦੇ ਆ ਨਾੜ ਆ ਉਹ ਸੜ ਕੇ ਸੁਆਹ ਹੋ ਗਿਆ, ਸੰਦ ਵੀ ਸੜੇ ਆ, ਜ਼ਰੂਰੀ ਨਹੀਂ ਵੀ ਇਸ ਫਸਲਾਂ ਹੀ ਸੜੀਆਂ। ਵਿੱਚ ਬਾਈ ਨੇ ਦੱਸਿਆ ਵੀ ਜਿਹੜੇ ਸੰਦ ਸੀਗੇ ਉਹ ਵੀ ਸੜ ਕੇ ਸੁਆਹ ਹੋਏ ਆ।